ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ। ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ, ਜਦੋਂ ਭੁੱਖੇ ਮਰੇ ਤੁਸੀਂ ਤਿੰਨ ਘੰਟੇ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੈਂ ਨਾ ਭਾ ਤੇਰੇ ਨਾਲ ਕਿੱਥੇ ਜਾਈਏ ਯਾਰ। ਹੁਣ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ। ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ, ਇੱਧਰ ਨੂੰ ਆਉਣਾ ਹੈ, ਇੱਧਰ ਨੂੰ ਜਾਣਾ ਹੈ, ਚਾਰੇ ਪਾਸੇ ਸਲੂਟ। ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ, ਦੋ ਤਿੰਨ ਦਿਨ ਰੱਖੂੰਗਾ ਮੈਂ, ਹੁਣ ਕਰਨ ਲੱਗਿਆ ਇਹ ਕੋਸ਼ਿਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ, ਵੀ ਮੇਰੇ ਨਾਲ ਹੀ ਰਹਿਣ, ਵੀ ਕੀ ਕਿਵੇਂ ਕਿਵੇਂ ਹੁੰਦਾ ਹੈ ਹਨਾ, ਕਿੱਥੇ ਕਿੱਥੇ ਜਾਈਦਾ। ਜਦੋਂ ਭੁੱਖੇ ਮਰੇ ਤੁਸੀਂ ਤਿੰਨ ਘੰਟੇ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੈਂ ਨਾ ਭਾ ਤੇਰੇ ਨਾਲ ਕਿੱਥੇ ਜਾਈਏ ਯਾਰ। ਹੁਣ ਕੱਲ ਤਿੰਨ ਦਿਨ ਪਹਿਲਾਂ ਵੀ ਲੁਧਿਆਣੇ ਸੀ, ਰਾਤ ਚੰਡੀਗੜ੍ਹ ਗਏ ਆ, ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ। ਇੱਥੋਂ ਹੁਣ ਦਿੱਲੀ ਜਾਊਂਗਾ, ਕੱਲ ਨੂੰ ਦਿੱਲੀ ਆ, ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ। ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਰਾਜਪਾਲ ਸਾਹਿਬ ਦਾ ਭਾਸ਼ਣ ਹੈ ਇੱਕੀ ਤਰੀਕ ਨੂੰ, ਬਾਈ ਤਰੀਕ ਨੂੰ ਛੁੱਟੀ ਹੈ, ਬਾਈ ਤਰੀਕ ਨੂੰ ਚੇਨਈ ਜਾਊਂਗਾ। ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਇਹ ਸਰਕਾਰ ਵਾਲੇ, ਸੈਂਟਰ ਵਾਲੇ, ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ, ਉਹਦੇ ਬਾਰੇ ਮੀਟਿੰਗ ਹੈ ਸੀਐਮ ਤਾਮਿਲਨਾਡੂ ਤੇ ਦੋ ਚਾਰ ਹੋਰ ਸੀਐਮ ਜਿਹੜੇ ਨਾਨ ਬੀਜੇਪੀ ਸਰਕਾਰਾਂ ਦੇ ਨੇ, ਉੱਥੇ ਜਾਊਂਗਾ। ਬਾਈ ਨੂੰ ਹੀ ਵਾਪਸ ਆਊਂਗਾ। ਤੇਈ ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ, ਖਟਕੜ ਕਲਾਂ ਜਾਊਂਗਾ। ਚੌਵੀ ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ, ਉੱਥੇ ਪੱਚੀ ਜਾਂ ਛੱਬੀ ਨੂੰ, ਪੱਚੀ ਨੂੰ ਸ਼ਾਇਦ ਇੱਥੇ ਲੁਧਿਆਣੇ ਇੱਥੇ ਕੁੜੀਆਂ ਦੇ ਕਾਲਜ 'ਚ ਮੇਰੇ ਖਿਆਲ 'ਚ ਕੋਈ ਫੰਕਸ਼ਨ ਹੈ। ਛੱਬੀ ਨੂੰ ਬਜਟ ਪੇਸ਼ ਕਰਾਂਗੇ ਜੀ, ਸਤਾਈ ਤੇ ਅਠਾਈ ਨੂੰ ਬਜਟ ਤੇ ਡਿਬੇਟ ਹੋਊਗੀ ਜੀ, ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ। ਸੋ ਉਨੱਤੀ ਨੂੰ ਫੇਰ ਕੋਈ ਪ੍ਰੋਗਰਾਮ। ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ, ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ। ਰਾਤ ਕੀ ਪਤਾ ਰਾਤ ਨੂੰ ਬਾਰਾਂ ਵਜੇ ਕਿਹਦਾ ਫੋਨ ਆ ਜਾਏ ਜੀ, ਕੀ ਹੋ ਜੇ, ਆਹ ਲਾਅ ਐਂਡ ਆਰਡਰ ਦੀ ਸਥਿਤੀ ਆ ਗਈ ਜੀ, ਇੱਥੇ ਆਹ ਹੋ ਗਿਆ ਜੀ, ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ। ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ। ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ। ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ, ਉਹਦੇ ਚ ਦੋ ਦੋ ਧੜੇ ਬਣੇ ਬੈਠੇ ਹੁੰਦੇ ਨੇ, ਤਿੰਨ ਤਿੰਨ ਧੜੇ ਬੈਠੇ ਬਣੇ ਹੁੰਦੇ ਨੇ। ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ। ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ। ਸਮੱਤ ਬਖਸ਼ੇ ਪਰਮਾਤਮਾ ਬਸ।
ਇਹੀ ਅਰਦਾਸ ਕਰਦੇ ਹਾਂ। ਨਾ ਤਾਂ ਸੋਚਿਆ ਸੀ, ਇਸ PunjabiBhawan 'ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਨੇ ਇਸ PunjabiBhawan 'ਚ, ਹਨਾ। ਮੈਂ ਜਦੋਂ ਅੰਦਰ ਆਇਆ, ਮੈਂ ਕਿਹਾ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ। ਕੁਦਰਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ ਜੀ। ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ, ਮੂਹਰੋਂ ਕਹਿੰਦੇ ਜੀ ਆ ਗਏ ਚੀਫ ਗੈਸਟ ਸਾਹਿਬ, ਹੁਣ ਬਸ ਤੁਸੀਂ ਬੰਦ ਕਰ ਦਿਓ, ਹੁਣ ਇਹ ਆ ਗਏ। ਮੈਂ ਕਿਹਾ ਦੇਖ ਲੈ, ਹੁਣ ਆਪਾਂ ਹੀ ਸ਼ੋਅ ਵਾਲੇ ਆ, ਆਪਾਂ ਹੀ ਚੀਫ ਗੈਸਟ ਆ। ਕੁਦਰਤ ਹੈ ਜੀ, ਪਰਮਾਤਮਾ ਦੇ ਹਮ ਸ਼ੁਕਰਗੁਜ਼ਾਰ ਇਸ ਗੱਲੋਂ ਰਹਿੰਦੇ ਹਾਂ ਕਿ ਤੁਸੀਂ ਦਿੱਤਾ ਜੀ ਸਾਰਾ ਕੁਝ। ਸਾਡੀ ਕੋਈ ਔਕਾਤ ਨਹੀਂ, ਆਮ ਘਰਾਂ ਚੋਂ ਉੱਠੇ ਹੋਏ ਲੋਕ ਆ, ਪਰ ਤੁਸੀਂ ਜੋ ਕਰਤਾ, ਤੁਸੀਂ ਜੋ ਪੰਜਾਬ ਦੀ ਜ਼ਿੰਮੇਵਾਰੀ ਪੰਜ ਸਾਲ ਲਈ ਦਿੱਤੀ, ਜੇ ਮੇਰੇ ਪੰਜ ਸਾਲ ਚੰਗੇ ਲੱਗੇ ਅਗਲੀ ਦੇ ਦੋਗੇ, ਨਹੀਂ ਤਾਂ ਮੇਰੇ ਵਾਲਾ ਪੈਨ ਖੋਹ ਕੇ ਬਿਲਕੁਲ ਉਵੇਂ ਜਿਵੇਂ ਕਿਸੇ ਹੋਰ ਨੂੰ ਦੇ ਦੋਗੇ ਜਿਵੇਂ ਕਿਸੇ ਹੋਰ ਤੋਂ ਖੋਹ ਕੇ ਮੈਨੂੰ ਦਿੱਤਾ ਸੀ। ਇਹ ਕਿਹੜਾ ਕੋਈ ਪੱਕੀ ਨੌਕਰੀ ਹੈ, ਹੈਨਾ? ਹਾਂ, ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਨੀਅਤ 'ਚ ਖੋਟ ਨਹੀਂ। ਪਝੱਤਰ ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ, ਸੁਲਝਾਈ ਜਾਂਦੇ ਆ, ਟਾਈਮ ਥੋੜਾ ਜਿਹਾ ਲੱਗ ਜਾਂਦਾ ਕਈ ਵਾਰੀ।